ਕਹਿੰਦੇ ਨੇ ਕਿ ਨਾ ਬਾਪ ਬੜਾ ਨਾ ਭਈਆ, ਸਭ ਸੇ ਬੜਾ ਰੁਪਈਆ। ਇਸ ਗੱਲ ਵਿੱਚ ਮੈਨੂੰ ਲੱਗਦਾ ਅੱਜ ਦੇ ਦੌਰ ਦੇ ਵਿੱਚ ਬਿਲਕੁਲ ਵੀ ਝੂਠ ਨਹੀਂ, ਇਹ ਬਿਲਕੁਲ ਸਹੀ ਗੱਲ ਹੈ। ਪੈਸੇ ਦੇ ਪਿੱਛੇ ਅੱਜ ਦੇ ਸਮੇਂ ਦੇ ਵਿੱਚ ਕੌਣ ਕੀ ਕਰ ਜਾਵੇ, ਸ਼ਾਇਦ ਉਸ ਨੂੰ ਇਸ ਦਾ ਅੰਦਾਜ਼ਾ ਖੁਦ ਵੀ ਨਹੀਂ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਬੰਦੇ ਨੇ ਪੈਸਿਆਂ ਦੇ ਪਿੱਛੇ ਉਹ ਕੀਤਾ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਤੇ ਜਦੋਂ ਫਿਰ ਇਹ ਸਾਰਾ ਰਾਜ ਖੁੱਲ੍ਹਦਾ ਹੈ, ਤਾਂ ਜਦੋਂ ਫਿਰ ਕਹਾਣੀ ਸਾਹਮਣੇ ਆਉਂਦੀ ਹੈ, ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਕੋਈ ਸ਼ਾਤਰ ਕਿਵੇਂ ਹੋ ਸਕਦਾ ਹੈ, ਐਡੇ ਦਿਮਾਗ ਦੇ ਨਾਲ ਕੋਈ ਪਲੈਨਿੰਗ ਕਿਵੇਂ ਕਰ ਸਕਦਾ ਹੈ ਤੇ ਕਿਵੇਂ ਉਹ ਬੰਦਾ ਆਪਣੇ ਰਿਸ਼ਤਿਆਂ ਦਾ ਕਤਲ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਮੇਰਠ, ਮੇਰਠ ਦਾ ਗੰਗਾ ਨਗਰ, ਤੇ ਉੱਥੇ ਰਹਿੰਦਾ ਸੀ ਵਿਸ਼ਾਲ, ਵਿਸ਼ਾਲ ਸਿੰਗਲ। ਗੱਲ ਹੈ ਫਰਵਰੀ 2024 ਦੀ। ਵਿਸ਼ਾਲ ਦਾ ਵਿਆਹ ਹੁੰਦਾ ਹੈ ਸਰੂਤੀ ਦੇ ਨਾਲ। ਹੁਣ ਸਰੂਤੀ ਦਾ ਜਦੋਂ ਮੂੰਹ ਦੇਖਣ ਵਾਸਤੇ ਆਂਢਣਾ ਗਵਾਂਢਣਾ ਆਉਂਦੀਆਂ ਨੇ, ਤਾਂ ਆਂਢਣਾ ਗਵਾਂਢਣਾ ਜੋ ਗੱਲਾਂ ਸਰੂਤੀ ਦੇ ਨਾਲ ਕਰਦੀਆਂ ਨੇ, ਉਹ ਸੁਣ ਕੇ ਤਾਂ ਸਰੂਤੀ ਨੂੰ ਬੜਾ ਅਚੰਭਾ ਹੁੰਦਾ ਹੈ ਕਿ ਇਹ ਕੀ ਕਹਿ ਰਹੀਆਂ, ਕਿਉਂਕਿ ਸਰੂਤੀ ਨੂੰ ਤਾਂ ਪਤਾ ਸੀ ਕਿ 2022 ਦੇ ਵਿੱਚ ਵਿਸ਼ਾਲ ਦੀ ਪਹਿਲੀ ਪਤਨੀ ਦੀ ਮੌਤ ਹੋ ਗਈ ਸੀ, ਉਸ ਤੋਂ ਬਾਅਦ ਇਸ ਨੇ ਵਿਆਹ ਕਰਵਾਇਆ। ਪਰ ਜੋ ਉਹ ਔਰਤਾਂ ਕਹਿ ਰਹੀਆਂ ਸੀ, ਉਸ ਦੇ ਹਿਸਾਬ ਦੇ ਨਾਲ ਤਾਂ ਇਹ ਲੱਗ ਰਿਹਾ ਸੀ ਜਿਵੇਂ ਵਿਸ਼ਾਲ ਨੇ ਪਤਾ ਨਹੀਂ ਕਿੰਨੇ ਕੁ ਵਿਆਹ ਕਰਵਾਏ ਹੋਣ। ਇਹ ਗੱਲਾਂ ਸਰੂਤੀ ਨੂੰ ਅਟਪਟੀਆਂ ਲੱਗਦੀਆਂ ਨੇ ਕਿ ਜ਼ਰੂਰ ਕੋਈ ਗੜਬੜ ਹੈ। ਹੁਣ ਇਹ ਗੱਲਾਂ ਜਦੋਂ ਫਿਰ ਸਰੂਤੀ ਵਿਸ਼ਾਲ ਤੋਂ ਪੁੱਛਦੀ ਹੈ, ਤਾਂ ਵਿਸ਼ਾਲ ਇਹਨਾਂ ਗੱਲਾਂ ਦਾ ਜੋ ਉੱਤਰ ਸਹੀ ਸਹੀ ਨਹੀਂ ਦਿੰਦਾ। ਸਰੂਤੀ ਨੂੰ ਪਤਾ ਲੱਗਦਾ ਕਿ ਇਸ ਨੇ 2022 ਤੋਂ ਬਾਅਦ ਫੇਰ ਇੱਕ ਔਰਤ ਨੂੰ ਘਰ ਲਿਆਂਦਾ ਸੀ, ਜਿਸ ਦੇ ਦੋ ਬੱਚੇ ਸੀ। ਉਹ ਥੋੜਾ ਸਮਾਂ ਇਸ ਦੇ ਕੋਲ ਰਹੀ ਤੇ ਉਸ ਤੋਂ ਬਾਅਦ ਇਸ ਨੇ ਉਸ ਦੀ ਕੁੱਟਮਾਰ ਕੀਤੀ ਤੇ ਉਹ ਘਰ ਛੱਡ ਕੇ ਚਲੀ ਗਈ। ਤੇ ਫਿਰ ਉਸ ਤੋਂ 6 ਮਹੀਨੇ ਬਾਅਦ ਇਸ ਨੇ ਇੱਕ ਹੋਰ ਔਰਤ ਦੇ ਨਾਲ ਵਿਆਹ ਕਰਵਾਇਆ ਤੇ ਉਸ ਦੇ ਕੋਲ ਇੱਕ ਕੁੜੀ ਵੀ ਹੋਈ ਅਤੇ ਉਹ ਵੀ ਇਸ ਦੇ ਜ਼ੁਲਮ ਤੋਂ ਤੰਗ ਹੋ ਕੇ ਇੱਥੋਂ ਚਲੀ ਗਈ। ਜਾਣੀ ਸਰੂਤੀ ਨੂੰ ਇਹ ਤਾਂ ਪਤਾ ਲੱਗ ਚੁੱਕਿਆ ਸੀ ਕਿ ਤਿੰਨ ਵਿਆਹ ਤਾਂ ਇਸ ਨੇ ਕਰਵਾਏ ਨੇ, ਪਰ ਹੋਰ ਕਿੰਨੇ ਕੁ ਕਰਵਾਏ ਸੀ, ਇਸ ਬਾਰੇ ਸਰੂਤੀ ਨੂੰ ਅਜੇ ਨਹੀਂ ਪਤਾ ਸੀ। ਤੇ ਸਰੂਤੀ ਦੇ ਨਾਲ ਵੀ ਹੁਣ ਇਹ ਕੁੱਟਮਾਰ ਕਰਦਾ ਹੈ। ਤਾਂ ਸਰੂਤੀ ਇਸ ਤੋਂ ਬਚਣ ਦੀ ਮਾਰੀ ਆਪਣੇ ਪੇਕਿਆਂ ਨੂੰ ਕਹਿੰਦੀ ਹੈ ਕਿ ਮੈਨੂੰ ਇੱਥੋਂ ਲੈ ਜਾਓ। ਸਰੂਤੀ ਦੇ ਪਿਤਾ ਤੇ ਭਰਾ ਆਉਂਦੇ ਨੇ ਤੇ ਉਹ ਇਸ ਨੂੰ ਲੈ ਜਾਂਦੇ ਨੇ। ਹੁਣ ਸਰੂਤੀ ਆਪਣੇ ਪਿਤਾ ਨੂੰ ਦੱਸਦੀ ਹੈ ਕਿ ਵਿਸ਼ਾਲ ਨੇ ਮੇਰਾ 3 ਕਰੋੜ ਰੁਪਏ ਦਾ ਬੀਮਾ ਕਰਵਾਇਆ ਸੀ।
ਤੇ ਹੁਣ ਸਰੂਤੀ ਨੂੰ ਇਹ ਵੀ ਲੱਗਦਾ ਹੈ ਕਿ ਸ਼ਾਇਦ ਵਿਸ਼ਾਲ ਉਸ ਨੂੰ ਮਾਰਨਾ ਚਾਹੁੰਦਾ ਸੀ। ਹੋਰ ਜਦੋਂ ਗੱਲਾਂ ਸਾਹਮਣੇ ਆਉਂਦੀਆਂ ਨੇ ਤਾਂ ਸਰੂਤੀ ਮੁੱਖ ਮੰਤਰੀ ਨੂੰ ਚਿੱਠੀ ਲਿਖਦੀ ਹੈ ਕਿ ਇਸ ਬੰਦੇ ਦੀ ਜਾਂਚ ਹੋਣੀ ਚਾਹੀਦੀ ਹੈ, ਪਰ ਇਸ ਦੀ ਜਾਂਚ ਨਹੀਂ ਹੁੰਦੀ। ਮੇਰਠ ਦੇ ਐਸਐਸਪੀ ਨੂੰ ਮਿਲਿਆ ਜਾਂਦਾ ਹੈ, ਪਰ ਉੱਥੇ ਵੀ ਇਸ ਦੀ ਜਾਂਚ ਚੰਗੀ ਤਰ੍ਹਾਂ ਕੋਈ ਨਹੀਂ ਕਰਦਾ। ਤੇ ਉਸ ਤੋਂ ਬਾਅਦ ਫਿਰ ਉੱਤਰ ਪ੍ਰਦੇਸ਼ ਦੇ ਸੰਭਲ ਦੀ ਐਸਐਸਪੀ, ਜੋ ਕਿ ਲੇਡੀ ਐਸਐਸਪੀ ਸੀ, ਉਸ ਕੋਲ ਸਰੂਤੀ ਜਾਂਦੀ ਹੈ ਤੇ ਆਪਣੀ ਸਾਰੀ ਕਹਾਣੀ ਦੱਸਦੀ ਹੈ। ਹੁਣ ਜਦੋਂ ਵਿਸ਼ਾਲ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਵਿਸ਼ਾਲ ਨੇ ਤਾਂ ਬੀਮੇ ਦੇ ਤੌਰ ਤੇ ਬਹੁਤ ਜ਼ਿਆਦਾ ਪੈਸੇ ਬੀਮਾ ਕੰਪਨੀਆਂ ਤੋਂ ਲੈਤੇ ਸੀ, ਕਿਉਂਕਿ 2017 ਵਿੱਚ ਇਸ ਦੀ ਮਾਤਾ ਦੀ ਮੌਤ ਹੋਈ ਸੀ, 2022 ਦੇ ਵਿੱਚ ਘਰ ਵਾਲੀ ਜਿਸ ਦਾ ਨਾਮ ਏਕਤਾ ਸੀ ਉਸ ਦੀ ਮੌਤ ਹੋਈ ਸੀ। ਤੇ ਇੱਥੇ ਹੀ ਬਸ ਨਹੀਂ, 27 ਮਾਰਚ 2024 ਨੂੰ ਇਸ ਦੇ ਪਿਤਾ ਦੀ ਵੀ ਐਕਸੀਡੈਂਟ ਦੇ ਕਾਰਨ ਮੌਤ ਹੋਈ ਸੀ। ਤੇ ਹੈਰਾਨੀ ਦੀ ਗੱਲ ਇਹ ਸੀ ਕਿ ਪਿਤਾ ਦੀਆਂ ਇਸ ਨੇ 64 ਪਾਲਿਸੀਆਂ ਕਰਵਾਈਆਂ ਹੋਈਆਂ ਸੀ ਬੀਮੇ ਦੀਆਂ, ਜਿਸ ਦਾ 30 ਲੱਖ ਰੁਪਏ ਬੰਦਾ ਪ੍ਰੀਮੀਅਮ ਭਰਦਾ ਸੀ। ਜਦੋਂ ਹੁਣ ਪੁਲਿਸ ਇਸ ਗੱਲ ਤੇ ਗੌਰ ਕਰਦੀ ਹੈ ਤਾਂ ਪੁਲਿਸ ਨੂੰ ਲੱਗਦਾ ਕਿ ਜ਼ਰੂਰ ਦਾਲ ਦੇ ਵਿੱਚ ਕੁਝ ਕਾਲਾ। ਇਸ ਨੇ ਆਪਣੀ ਪਤਨੀ ਦਾ ਵੀ ਜੋ 3 ਕਰੋੜ ਦਾ ਬੀਮਾ ਕਰਵਾਇਆ ਸੀ, ਇਹ ਵੀ ਸ਼ਾਇਦ ਇਸ ਨੂੰ ਮਾਰ ਕੇ ਉਹ ਬੰਦਾ ਬੀਮਾ ਲੈਣਾ ਚਾਹੁੰਦਾ ਸੀ, ਕਿਉਂਕਿ ਜੋ ਵਿਸ਼ਾਲ ਸੀ ਇਸ ਨੇ ਜਨਵਰੀ 2024 ਤੋਂ ਲੈ ਕੇ ਫਰਵਰੀ 2024 ਦੇ ਵਿੱਚ ਵਿੱਚ 3 ਮਹਿੰਗੀਆਂ ਗੱਡੀਆਂ ਤੇ ਬੁਲਟ ਮੋਟਰਸਾਈਕਲ ਕਢਵਾਇਆ ਸੀ। ਜਦੋਂ ਇਸ ਦੀ ਜਾਂਚ ਹੁੰਦੀ ਹੈ ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਕਮਾਲ ਹੈ, ਬੰਦਾ ਇੰਨੇ ਪੈਸੇ ਕਿਵੇਂ ਉਡਾ ਰਿਹਾ, ਕਿਉਂਕਿ ਘਰ ਤਾਂ ਇਸ ਦਾ ਠੀਕ ਠਾਕ ਸੀ, ਪਰ ਇਹ ਪੈਸੇ ਬੜੇ ਜ਼ਿਆਦਾ ਅਯਾਸ਼ੀ ਦੇ ਵਿੱਚ ਉਡਾ ਰਿਹਾ ਸੀ। ਤੇ ਹੁਣ ਜਦੋਂ ਫਿਰ ਇਸ ਦੀ ਜਾਂਚ ਹੁੰਦੀ ਹੈ ਤੇ ਜਾਂਚ ਦੇ ਵਿੱਚ ਜੋ ਨਿਕਲ ਕੇ ਆਉਂਦਾ ਹੈ ਉਹ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਕੱਢ ਦਿੰਦਾ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਸ ਬੰਦੇ ਨੇ ਆਪਣੀ ਜੋ ਮਾਂ ਸੀ ਉਸ ਦੀ ਬੀਮਾ ਪਾਲਿਸੀ ਕਰਵਾਈ ਹੋਈ ਸੀ ਅਤੇ 2017 ਦੇ ਵਿੱਚ ਇਸ ਦੀ ਮਾਂ ਦਾ ਐਕਸੀਡੈਂਟ ਹੁੰਦਾ ਹੈ, ਜਦੋਂ ਉਹ ਇਸ ਨਾਲ ਹਾਪੁੜ ਜਾਂਦੀ ਹੈ। ਐਕਸੀਡੈਂਟ ਹੋਣ ਤੋਂ ਬਾਅਦ ਉਸ ਨੂੰ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ। ਹਸਪਤਾਲ ਦੇ ਵਿੱਚ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਹੁਣ ਇਹ ਬੰਦਾ ਜੋ ਵਿਸ਼ਾਲ ਸੀ ਉਹ ਆਪਣੀ ਮਾਂ ਪ੍ਰਭਾ ਦੇਵੀ ਦਾ ਨੋਮਨੀ ਸੀ, ਜੋ 25 ਲੱਖ ਰੁਪਇਆ ਉਸ ਦੇ ਬੀਮੇ ਦਾ ਸੀ ਉਹ ਇਸ ਨੂੰ ਮਿਲ ਜਾਂਦਾ ਹੈ। ਉਸ ਤੋਂ ਬਾਅਦ 2022 ਆ ਜਾਂਦਾ ਹੈ, ਇਸ ਦਾ ਵਿਆਹ ਹੁੰਦਾ ਹੈ, 2022 ਆ ਜਾਂਦਾ ਹੈ ਤੇ 2022 ਦੇ ਵਿੱਚ ਇਸ ਦੀ ਜੋ ਪਤਨੀ ਸੀ ਏਕਤਾ, ਉਸ ਨੂੰ ਉਲਟੀਆਂ ਲੱਗ ਜਾਂਦੀਆਂ ਨੇ, ਲੂਜ ਮੋਸ਼ਨ ਲੱਗ ਜਾਂਦੇ ਨੇ ਤੇ ਉਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ। ਹਫ਼ਤਾ ਉਹ ਹਸਪਤਾਲ ਦੇ ਵਿੱਚ ਰਹਿੰਦੀ ਹੈ, ਪਰ ਉਸ ਤੋਂ ਬਾਅਦ ਉਸ ਦੀ ਵੀ ਮੌਤ ਹੋ ਜਾਂਦੀ ਹੈ ਤੇ ਉਸ ਦਾ ਵੀ ਇਸ ਨੇ ਬੀਮਾ ਕਰਵਾਇਆ ਹੋਇਆ ਸੀ ਤੇ ਨੋਮਨੀ ਇਹ ਖੁਦ ਸੀ।
ਏਕਤਾ ਦੀ ਮੌਤ ਤੋਂ ਬਾਅਦ ਇਸ ਨੂੰ 80 ਲੱਖ ਰੁਪਈਆ ਮਿਲਦਾ ਹੈ ਤੇ ਫਿਰ ਇਸ ਦਾ ਜੋ ਅਗਲਾ ਸ਼ਿਕਾਰ ਹੁੰਦਾ ਹੈ, ਉਹ ਹੁੰਦਾ ਇਸ ਦਾ ਪਿਤਾ। ਜੋ ਸਰੂਤੀ ਹੁੰਦੀ ਹੈ, ਉਸ ਨੂੰ ਇਸ ਗੱਲ ਤੋਂ ਭਣਕ ਲੱਗੀ ਕਿ ਜਦੋਂ ਵਿਸ਼ਾਲ ਨੇ ਸਰੂਤੀ ਨੂੰ ਕਿਹਾ ਕਿ ਪਿਤਾ ਜੀ ਨੂੰ ਕੈਂਸਰ ਹੈ, ਜੇ ਪਿਤਾ ਜੀ ਦੀ ਮੌਤ ਹੋ ਜਾਵੇ ਤਾਂ ਆਪਾਂ ਨੂੰ ਘੱਟੋ ਘੱਟ 40-50 ਕਰੋੜ ਰੁਪਈਆ ਮਿਲੇਗਾ। ਹੁਣ ਜਦੋਂ ਇਹ ਗੱਲ ਵਿਸ਼ਾਲ ਸਰੂਤੀ ਨੂੰ ਦੱਸਦਾ ਹੈ ਤਾਂ ਸਰੂਤੀ ਦੇ ਮਨ ਦੇ ਵਿੱਚ ਆਉਂਦਾ ਹੈ ਕਿ ਇਹ ਬੰਦਾ ਕਿੱਦਾਂ ਦੀਆਂ ਗੱਲਾਂ ਕਰ ਰਿਹਾ ਹੈ। ਇਸ ਨੂੰ ਆਪਣੇ ਪਿਤਾ ਦਾ ਫਿਕਰ ਨਹੀਂ, ਇਸ ਨੂੰ ਪੈਸਿਆਂ ਦਾ ਫਿਕਰ ਹੈ ਕਿ ਪੈਸੇ ਮਿਲਣਗੇ। ਤਾਂ ਉਸ ਤੋਂ ਬਾਅਦ 27 ਮਾਰਚ 2024 ਨੂੰ ਜਦੋਂ ਇਸ ਦਾ ਪਿਤਾ ਗੰਗਾ ਨਹਾਉਣ ਜਾਂਦਾ, ਵਾਪਸ ਆਉਂਦਾ ਹੈ, ਤਾਂ ਮੇਰਠ ਦੇ ਕੋਲ ਹੀ ਉਸ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਚੱਕ ਕੇ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਹਸਪਤਾਲ ਦੇ ਵਿੱਚ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ ਤੇ ਹੁਣ ਇਸ ਨੂੰ ਲੱਗ ਰਿਹਾ ਸੀ ਕਿ ਮੈਨੂੰ ਘੱਟੋ ਘੱਟ 39 ਕਰੋੜ ਰੁਪਈਆ ਮਿਲੇਗਾ। ਤੇ ਇਹ ਬੀਮਾ ਕੰਪਨੀਆਂ ਨੂੰ ਆਪਣੇ ਜੋ ਪਿਤਾ ਦੀ ਡੈਥ ਦੇ ਫਾਰਮ ਵਗੈਰਾ ਸੀ, ਜੋ ਹਸਪਤਾਲਾਂ ਦੀਆਂ ਰਿਪੋਰਟਾਂ ਸੀ, ਉਹ ਦਿੰਦਾ, ਉਸ ਵਿੱਚ ਵੀ ਹੇਰਾਫੇਰੀ ਕਰਦਾ। ਤੇ ਜਦੋਂ ਹੁਣ ਬੀਮਾ ਕੰਪਨੀਆਂ ਨੂੰ ਪਤਾ ਲੱਗਦਾ ਕਿ ਇਹ ਬੰਦੇ ਨੇ 64 ਆਪਣੇ ਪਿਤਾ ਦੀਆਂ ਪਾਲਿਸੀਆਂ ਕਰਵਾਈਆਂ ਹੋਈਆਂ ਸੀ ਤੇ 30 ਲੱਖ ਰੁਪਈਆ ਇਹ ਬੰਦਾ ਪ੍ਰੀਮੀਅਮ ਭਰ ਰਿਹਾ ਸੀ, ਤਾਂ ਉਹਨਾਂ ਨੂੰ ਵੀ ਸ਼ੱਕ ਹੁੰਦਾ ਕਿ ਜ਼ਰੂਰ ਕੁਝ ਗੜਬੜ ਆ। ਹੁਣ ਬੀਮਾ ਕੰਪਨੀਆਂ ਵੀ ਆਪਣੇ ਤੌਰ ਤੇ ਇਸ ਗੱਲ ਦਾ ਪਤਾ ਕਰਾਉਂਦੀਆਂ ਨੇ, ਜਾਂਚ ਕਰਦੀਆਂ ਨੇ। ਬੀਮਾ ਕੰਪਨੀਆਂ ਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਫਰਾਡ ਹੈ, ਇਸ ਨੇ ਆਪਣੇ ਜੋ ਪਰਿਵਾਰਕ ਮੈਂਬਰ ਨੇ ਪਹਿਲਾਂ ਵੀ ਮਾਰੇ ਨੇ ਤੇ ਜੋ ਇਸ ਦਾ ਇਹ ਪਿਤਾ ਗਾ, ਇਸ ਨੂੰ ਵੀ ਇਸ ਨੇ ਮਾਰਿਆ। ਤਾਂ ਹੁਣ ਹਾਪੁੜ ਦੇ ਵਿੱਚ ਇੱਕ ਬੀਮਾ ਕੰਪਨੀ ਵੱਲੋਂ FIR ਦਰਜ ਕਰਵਾਈ ਜਾਂਦੀ ਹੈ ਵਿਸ਼ਾਲ ਅਤੇ ਉਸ ਦੇ ਦੋਸਤ ਤੇ। ਹੁਣ ਪੁਲਿਸ ਜਾਂਚ ਕਰਦੀ ਹੈ ਤਾਂ ਜਾਂਚ ਦੇ ਵਿੱਚ ਪਤਾ ਲੱਗਦਾ ਕਿ ਜੋ ਵਿਸ਼ਾਲ ਦੀ ਮਾਂ ਸੀ, ਜਿਸ ਦਾ ਇਸ ਨੂੰ 25 ਲੱਖ ਰੁਪਈਆ ਬੀਮਾ ਮਿਲਿਆ ਸੀ, ਉਸ ਦੇ ਸਿਰ ਦੇ ਵਿੱਚ ਕੁਝ ਭਾਰੀ ਚੀਜ਼ ਦੇ ਨਾਲ ਹਮਲਾ ਕੀਤਾ ਗਿਆ ਸੀ, ਤਾਂ ਉਸ ਦੀ ਮੌਤ ਹੋਈ ਸੀ। ਤੇ ਇਸ ਨੇ ਕਹਿ ਦਿੱਤਾ ਕਿ ਉਸ ਦਾ ਤਾਂ ਐਕਸੀਡੈਂਟ ਹੋ ਗਿਆ। ਤੇ ਉਸ ਤੋਂ ਬਾਅਦ ਪਤਾ ਲੱਗਦਾ ਕਿ 2022 ਦੇ ਵਿੱਚ ਜੋ ਏਕਤਾ ਇਸ ਦੀ ਪਤਨੀ ਸੀ, ਉਸ ਦੀ ਮੌਤ ਹੋਈ ਸੀ, ਉਸ ਨੂੰ ਇਸ ਨੇ ਸਲੋ ਪੁਆਇਜ਼ਨ ਦਿੱਤੀ ਸੀ, ਜਿਸ ਕਾਰਨ ਉਸ ਦੀ ਮੌਤ ਹੋਈ ਸੀ। ਤੇ ਜੋ ਇਸ ਦੇ ਪਿਤਾ ਸੀ, ਪਿਤਾ ਨੂੰ ਵੀ ਇਸ ਨੇ ਪਹਿਲਾਂ ਕੁੱਟਿਆ ਮਾਰਿਆ ਤੇ ਉਸ ਤੋਂ ਬਾਅਦ ਐਕਸੀਡੈਂਟ ਦਿਖਾ ਦਿੱਤਾ। ਤੇ ਜੋ ਵਾਹਨ ਦੇ ਨਾਲ ਐਕਸੀਡੈਂਟ ਹੋਇਆ ਸੀ, ਉਸ ਦਾ ਵੀ ਕੋਈ ਪਤਾ ਨਹੀਂ ਸੀ ਕਿਹੜੇ ਵਾਹਨ ਦੇ ਨਾਲ ਹੋਇਆ। ਜਦੋਂ ਇਹ ਗੱਲਾਂ ਖੁੱਲ੍ਹ ਕੇ ਆਉਂਦੀਆਂ ਨੇ ਤਾਂ ਫਿਰ ਵਿਸ਼ਾਲ ਨੂੰ ਗ੍ਰਿਫਤਾਰ ਕੀਤਾ ਜਾਂਦਾ। ਇਸ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਸ ਦਾ ਇੱਕ ਦੋਸਤ ਹੋਰ ਇਹ ਸਾਰੇ ਕਾਂਡ ਦੇ ਵਿੱਚ ਸ਼ਾਮਲ ਹੁੰਦਾ ਹੈ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਇਹਨਾਂ ਉੱਪਰ FIR ਦਰਜ ਕਰ ਲਿੱਤੀ ਜਾਂਦੀ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਜਦੋਂ ਅਦਾਲਤ ਦੇ ਵਿੱਚ ਕੇਸ ਚੱਲੇਗਾ ਤਾਂ ਇਸ ਨੂੰ ਅਦਾਲਤ ਵੱਲੋਂ ਕੀ ਸਜ਼ਾ ਸੁਣਾਈ ਜਾਂਦੀ ਹੈ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮੁੰਡਾ ਜਿਸ ਨੇ ਆਪਣੀ ਮਾਂ ਮਾਰ ਦਿੱਤੀ, ਜਿਸ ਨੇ ਆਪਣਾ ਪਿਤਾ ਮਾਰ ਦਿੱਤਾ, ਆਪਣੀ ਘਰ ਵਾਲੀ ਮਾਰ ਦਿੱਤੀ ਸਿਰਫ ਪੈਸੇ ਦੇ ਲਈ। ਉਸ ਨੂੰ ਲੱਗ ਰਿਹਾ ਸੀ ਕਿ ਮੈਂ ਇਸ ਤਰ੍ਹਾਂ ਅਮੀਰ ਹੋ ਜਾਵਾਂਗਾ, ਮਾਲਾ ਮਾਲ ਹੋ ਜਾਵਾਂਗਾ। ਇੱਥੋਂ ਤੱਕ ਕਿ ਉਸ ਨੇ ਆਪਣੀ ਜੋ ਹੁਣ ਵਾਲੀ ਪਤਨੀ ਸੀ, ਫਰਵਰੀ 2024 ਦੇ ਵਿੱਚ ਜੋ ਸਰੂਤੀ ਸੀ, ਉਸ ਦਾ ਵੀ 3 ਕਰੋੜ ਦਾ ਬੀਮਾ ਕਰਵਾ ਦਿੱਤਾ ਸੀ। ਹੋ ਸਕਦਾ ਹੈ ਕਿ ਉਹ ਸਰੂਤੀ ਦਾ ਵੀ ਐਦਾਂ ਹੀ ਕਤਲ ਕਰ ਦਿੰਦਾ, ਪਰ ਸਰੂਤੀ ਨੂੰ ਇਸ ਗੱਲ ਦੀ ਭਿਣਕ ਪੈ ਗਈ ਕਿ ਇਹ ਬੰਦਾ ਤਾਂ ਪੈਸੇ ਲਈ ਆਪਣੇ ਮਾਤਾ-ਪਿਤਾ ਨੂੰ ਮਾਰ ਸਕਦਾ, ਤਾਂ ਮੈਂ ਚੀਜ਼ ਹੀ ਕੀ ਹਾਂ। ਇਸ ਕਾਰਨ ਉਹ ਬਚ ਜਾਂਦੀ ਹੈ ਤੇ ਜੋ ਵਿਸ਼ਾਲ ਹੁੰਦਾ ਇਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।